ਤੋ ਅੱਜ ਆਪਾਂ ਗੱਲ ਕਰਨੀ ਹੈ, ਅਸੀਂ ਅਕਸਰ ਬਿਮਾਰ ਕਿਉਂ ਰਹਿੰਦੇ ਹਾਂ? ਦੋਸਤੋ, ਅੱਜ ਦੇ ਸਮੇਂ ਵਿੱਚ 95% ਲੋਕ ਬਿਮਾਰ ਹਨ। ਅਜਿਹਾ ਕੋਈ ਆਦਮੀ ਵੀ ਨਹੀਂ ਹੋਵੇਗਾ ਜਿਸ ਨੂੰ ਕੋਈ ਨਾ ਕੋਈ ਤਕਲੀਫ ਨਾ ਹੋਵੇ। ਪਰਿਵਾਰ ਦਾ ਹਰ ਇੱਕ ਜੀਅ ਕੋਈ ਨਾ ਕੋਈ ਬਿਮਾਰੀ ਦਾ ਸ਼ਿਕਾਰ ਹੈ। ਕੁਝ ਲੋਕ ਵੱਡੀਆਂ ਬਿਮਾਰੀਆਂ ਦੇ ਸ਼ਿਕਾਰ ਹਨ, ਜਿਸ ਤਰ੍ਹਾਂ sugar, high BP, cancer, thyroid, colitis, depression, ਦਮਾ ਵਗੈਰਾ ਵਗੈਰਾ, ਅਤੇ ਕੁਝ ਲੋਕ ਆਮ ਛੋਟੀਆਂ ਮੋਟੀਆਂ ਬਿਮਾਰੀਆਂ ਦਾ ਸ਼ਿਕਾਰ ਹਨ, ਜਿਸ ਤਰ੍ਹਾਂ ਖੰਘ ਹੈ, ਐਲਰਜੀ ਹੈ, ਯੂਰਿਕ ਐਸਿਡ ਹੈ, ਚਮੜੀ ਰੋਗ ਹੈ, ਪੇਟ ਦਰਦ ਹੈ, ਮੋਟਾਪਾ, ਖੂਨ ਦੀ ਕਮੀ ਹੈ ਵਗੈਰਾ। ਅਸਲ ਵਿੱਚ ਜਿਸ ਹਿਸਾਬ ਨਾਲ ਪਰਮਾਤਮਾ ਨੇ ਸਾਨੂੰ ਕਰੋੜਾਂ ਅਰਬਾਂ ਰੁਪਏ ਦਾ ਇਹ ਸਰੀਰ ਦਿੱਤਾ ਹੈ, ਸਾਨੂੰ ਇਸ ਦੀ ਸੰਭਾਲ ਹੀ ਨਹੀਂ ਕਰਨੀ ਆਉਂਦੀ। ਸਾਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕੀ ਖਾਣਾ ਹੈ, ਕਦੋਂ ਖਾਣਾ ਹੈ, ਕਿੰਨਾ ਖਾਣਾ ਹੈ, ਕਿਸ ਤਰ੍ਹਾਂ ਖਾਣਾ ਹੈ। ਸਾਡਾ ਹਿਸਾਬ ਸਿਰਫ ਪਸ਼ੂਆਂ ਵਾਲਾ ਹੈ। ਜਦੋਂ ਮਰਜ਼ੀ, ਜਿੰਨਾ ਮਰਜ਼ੀ ਸਾਨੂੰ ਮਿਲ ਜਾਵੇ, ਅਸੀਂ ਉਹ ਸਾਰਾ ਕੁਝ ਸਮੇਟ ਹੀ ਦੇਣਾ ਹੁੰਦਾ ਹੈ। ਵਿਆਹ ਸ਼ਾਦੀਆਂ ਵਿੱਚ ਅਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਆਦਮੀ ਪਹਿਲਾਂ ਗਰਮ ਗਰਮ ਪਕੌੜੇ ਅਤੇ ਗੁਲਾਬ ਜਾਮਣਾ ਖਾ ਜਾਣਗੇ, ਫਿਰ 2 ਮਿੰਟਾਂ ਬਾਅਦ ਠੰਡੀ ਠੰਡੀ ਆਈਸਕ੍ਰੀਮ ਵਾਲੀ ਸਟਾਲ ਕੋਲ ਖੜ੍ਹੇ ਦਿਖਾਈ ਦੇਣਗੇ, ਆਈਸਕ੍ਰੀਮ ਖਾਈ ਜਾਂਦੇ ਹੋਣਗੇ। ਫਿਰ 5 ਕੁ ਮਿੰਟਾਂ ਬਾਅਦ ਇੱਧਰ ਉੱਧਰ ਘੁੰਮ ਕੇ ਕੌਫੀ ਵਾਲੀ ਮਸ਼ੀਨ ਕੋਲ ਜਾ ਖੜ੍ਹਨਗੇ ਅਤੇ ਫਿਰ 10 ਕੁ ਮਿੰਟਾਂ ਬਾਅਦ ਕੋਕਾ ਕੋਲਾ ਜਾਂ ਹੋਰ ਠੰਡੇ ਦੇ ਗਲਾਸ ਚਾੜ੍ਹੀ ਜਾਂਦੇ ਹੋਣਗੇ। ਕਈ ਵਾਰ ਗਰਮ ਗਰਮ ਖੀਰ ਖਾ ਕੇ ਫਿਰ 2 ਮਿੰਟਾਂ ਬਾਅਦ ਦਹੀਂ ਜਾਂ ਰਾਇਤੇ ਦਾ ਗਲਾਸ ਭਰ ਕੇ ਮੂੰਹ ਨੂੰ ਲਾਈ ਬੈਠੇ ਹੁੰਦੇ ਹਨ। ਇਹੋ ਜਿਹੇ ਲੋਕ ਫਿਰ ਬਿਮਾਰ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ? ਬਹੁਤ ਘੱਟ ਲੋਕ ਹਨ ਜਿਹੜੇ ਸੋਚ ਸਮਝ ਕੇ ਖਾਂਦੇ ਹਨ ਅਤੇ ਆਪਣੀ ਸਿਹਤ ਦਾ ਧਿਆਨ ਰੱਖਦੇ ਹਨ। ਇਹੋ ਜਿਹੇ ਲੋਕਾਂ ਨੂੰ ਬਿਮਾਰੀ ਵੀ ਬਹੁਤ ਘੱਟ ਹੀ ਆਉਂਦੀ ਹੈ ਅਤੇ ਬਿਮਾਰੀ ਡਰਦੀ ਉਹਨਾਂ ਦੇ ਨੇੜੇ ਹੀ ਨਹੀਂ ਲੱਗਦੀ। ਪਰ ਜ਼ਿਆਦਾਤਰ ਲੋਕ ਬਿਮਾਰੀਆਂ ਕੋਲ ਭੱਜ ਭੱਜ ਕੇ ਜਾਂਦੇ ਹਨ ਅਤੇ ਬਾਅਦ ਵਿੱਚ ਡਾਕਟਰਾਂ ਕੋਲ ਆਪਣੀ ਹਾਜ਼ਰੀ ਵੀ ਰੈਗੂਲਰ ਹੀ ਲਵਾਈ ਰੱਖਦੇ ਹਨ। ਮੈਂ ਬਹੁਤ ਸਾਰੇ ਲੋਕ ਅਜਿਹੇ ਵੀ ਦੇਖੇ ਹਨ ਜਿਨ੍ਹਾਂ ਦਾ ਖੰਘ ਖੰਘ ਕੇ ਬੁਰਾ ਹਾਲ ਹੋਇਆ ਫਿਰਦਾ ਹੁੰਦਾ ਹੈ, ਪਰ ਪੀਜ਼ੇ, ਬਰਗਰਾਂ, ਨੂਡਲਾਂ, ਪੈਟੀਆਂ, ਕੇਕ ਵਗੈਰਾ ਨੂੰ ਉਹ ਭੱਜ ਭੱਜ ਕੇ ਖਾਣ ਵਾਸਤੇ ਜਾਂਦੇ ਹਨ। ਇੱਕ ਯੂਰਿਕ ਐਸਿਡ ਦੇ ਮਰੀਜ਼ ਨੂੰ ਮੈਂ ਕਿਹਾ ਕਿ ਬਾਈ, ਤੁਸੀਂ ਖੱਟੀਆਂ ਚੀਜ਼ਾਂ ਅਤੇ ਦਹੀਂ ਲੱਸੀ ਤੋਂ ਪਰਹੇਜ਼ ਰੱਖਿਆ ਕਰੋ। ਉਹ ਕਹਿੰਦੇ, ਮੇਰਾ ਇਹਨਾਂ ਚੀਜ਼ਾਂ ਬਿਨਾਂ ਸਰਦਾ ਹੀ ਨਹੀਂ। ਜੇਕਰ ਅਸੀਂ ਆਪਣੇ ਸਰੀਰ ਬਾਰੇ ਦੋਸਤੋ ਮੋਟਾ ਮੋਟਾ ਜਾਣ ਲਈਏ ਅਤੇ ਆਯੁਰਵੈਦ ਦਾ ਗਿਆਨ ਹਾਸਲ ਕਰ ਲਈਏ, ਤਾਂ ਅਸੀਂ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਨੂੰ ਵੀ ਕਾਬੂ ਕਰ ਸਕਦੇ ਹਾਂ। ਪਰ ਅਸੀਂ ਇਹਨਾਂ ਗੱਲਾਂ ਬਾਰੇ ਕਦੇ ਸੋਚਿਆ ਹੀ ਨਹੀਂ ਹੈ। ਕੁਝ ਸਰਦੇ ਵਰਦੇ ਲੋਕ ਤਾਂ ਆਪਣੇ ਪੈਸੇ ਦੀ ਹੈਂਕੜ ਵਿੱਚ ਹੀ ਬਿਮਾਰ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਅਸੀਂ ਕਿਸੇ ਮਾੜੇ ਡਾਕਟਰ ਤੋਂ ਦਵਾਈ ਨਹੀਂ ਲੈਣੀ। ਇਸ ਤਰ੍ਹਾਂ ਉਹ ਆਪਣੀ ਹੇਠੀ ਸਮਝਦੇ ਹਨ। ਫਿਰ ਉਹ ਕਿਸੇ ਤਕੜੇ ਹਸਪਤਾਲ ਵਿੱਚ ਜਾ ਕੇ ਆਪਣੀ ਛਿੱਲ ਪਟਾਉਂਦੇ ਹਨ ਅਤੇ ਫਿਰ ਵੀ ਸਭ ਤੋਂ ਵੱਧ ਬਿਮਾਰ ਰਹਿੰਦੇ ਹਨ। ਗਰੀਬ ਤਬਕੇ ਦੇ ਲੋਕਾਂ ਨੂੰ ਇੰਨਾ ਗਿਆਨ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਡਾਕਟਰ ਕੌਣ ਹੈ। ਉਹਨਾਂ ਨੂੰ ਇੱਕ MBBS doctor, MBBS ਵੀ ਡਾਕਟਰ ਲੱਗਦਾ ਹੈ ਅਤੇ ਦਵਾਈਆਂ ਵੇਚਣ ਵਾਲਾ ਵੀ ਡਾਕਟਰ ਲੱਗਦਾ ਹੈ। ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਦਵਾਈਆਂ ਵੇਚਣ ਵਾਲਾ ਹੈ ਜਾਂ ਡਾਕਟਰ ਹੈ। ਜੇਕਰ ਉਹਨਾਂ ਨੂੰ ਕਮਰ ਦਰਦ ਤੋਂ ਕੋਈ ਆਦਮੀ ਕਹਿ ਦਿੰਦਾ ਹੈ ਕਿ ਭਾਈ, ਤੂੰ ਰੋਜ਼ਾਨਾ ਥੋੜ੍ਹੀ ਜਿਹੀ ਸ਼ਿਲਾਜੀਤ ਲੈਣੀ ਸ਼ੁਰੂ ਕਰ ਦੇ, ਇਸ ਤਰ੍ਹਾਂ ਤੇਰਾ ਦਰਦ ਠੀਕ ਹੋ ਜਾਵੇਗਾ, ਉਹ ਪਤਾ ਕੀ ਕਹੇਗਾ? ਅਖੇ ਇਹ ਗਰਮ ਤਾਂ ਨਹੀਂ ਹੁੰਦੀ, ਇਹ ਕਿਵੇਂ ਖਾਣੀ ਹੈ, ਇਹ ਪਿਓਰ ਕਿੱਥੋਂ ਮਿਲੇਗੀ? ਪਰ ਜਦ ਉਸਨੂੰ ਡਾਕਟਰ ਲਿਫਾਫਾ ਭਰ ਕੇ ਦਵਾਈਆਂ ਦਾ ਦੇ ਦਿੰਦਾ ਹੈ, ਤਾਂ ਉਹ ਨਾ ਆਖੇ ਇਹ ਗਰਮ ਤਾਂ ਠੰਡੀ ਨਹੀਂ, ਨਾ ਆਖੇ ਇਹ ਅਸਲੀ ਹੈ ਜਾਂ ਨਕਲੀ ਹੈ, ਕੁਝ ਨਹੀਂ ਕਹਿੰਦਾ, ਬਸ ਲੱਪਾਂ ਭਰ ਭਰ ਕੇ ਖਾਣਾ ਸ਼ੁਰੂ ਕਰ ਦਿੰਦਾ ਹੈ। ਦੋਸਤੋ, ਜੇਕਰ ਅਸੀਂ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਬਿਮਾਰੀਆਂ ਸਾਡੇ ਕੋਲ ਨਹੀਂ ਆਉਂਦੀਆਂ, ਸਗੋਂ ਅਸੀਂ ਬਿਮਾਰੀਆਂ ਦੇ ਕੋਲ ਭੱਜ ਭੱਜ ਕੇ ਜਾਂਦੇ ਹਾਂ। ਅਸੀਂ ਬਿਮਾਰੀਆਂ ਨੂੰ ਆਵਾਜ਼ਾਂ ਮਾਰ ਕੇ ਬੁਲਾਉਂਦੇ ਹਾਂ। ਸਾਨੂੰ ਆਪਣਾ ਸਰੀਰ ਚਲਾਉਣਾ ਹੀ ਨਹੀਂ ਆਉਂਦਾ। ਅਸੀਂ ਭੁੱਖ ਨਾਲ ਨਹੀਂ, ਸਗੋਂ ਅਸੀਂ ਵੱਧ ਖਾ ਕੇ ਮਰਦੇ ਹਾਂ। ਜੇਕਰ ਅਸੀਂ 100 ਸਾਲ ਤੱਕ ਬਿਨਾਂ ਕਿਸੇ ਬਿਮਾਰੀ ਤੋਂ ਜਿਉਣਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਵੇਰੇ 4-5 ਵਜੇ ਉੱਠ ਕੇ ਆਪਣਾ ਪੇਟ ਸਾਫ਼ ਕਰੋ। ਫਿਰ ਘੱਟੋ ਘੱਟ ਅੱਧਾ ਘੰਟਾ ਆਪਣੇ ਸਰੀਰ ਮੁਤਾਬਕ ਕੋਈ ਕਸਰਤ ਕਰੋ ਜਾਂ ਯੋਗਾ ਅਭਿਆਸ ਕਰੋ। ਉਸ ਤੋਂ ਕੁਝ ਸਮੇਂ ਬਾਅਦ ਮੌਸਮ ਮੁਤਾਬਕ ਗਰਮ ਜਾਂ ਠੰਡੇ ਪਾਣੀ ਨਾਲ ਇਸ਼ਨਾਨ ਕਰੋ। ਆਪਣੇ ਸਰੀਰ ਮੁਤਾਬਕ ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਖਾਣਾ ਜਿਉਣ ਵਾਸਤੇ ਖਾਓ, ਨਾ ਕਿ ਖਾਣ ਵਾਸਤੇ ਜਿਉਂਦੇ ਰਹੋ। ਦਿਨ ਭਰ ਆਪਣਾ ਕੰਮ ਕਰਨ ਦੇ ਨਾਲ ਨਾਲ ਹਮੇਸ਼ਾ ਖੁਸ਼ ਰਹੋ। ਅੰਗਰੇਜ਼ੀ ਦਵਾਈਆਂ ਨੂੰ ਸਿਰਫ ਐਮਰਜੈਂਸੀ ਵਿੱਚ ਹੀ ਵਰਤੋ। ਕੋਸ਼ਿਸ਼ ਕਰੋ ਕਿ ਨਿੱਕੀ ਮੋਟੀ ਅਲਾਮਤ ਨੂੰ ਦੇਸੀ ਢੰਗ ਨਾਲ ਹੀ ਠੀਕ ਕਰੋ। ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ, ਇਹ ਫਾਰਮੂਲਾ ਹਮੇਸ਼ਾ ਯਾਦ ਰੱਖੋ। ਬਸ ਇੰਨਾ ਕੁ ਕੰਮ ਹੈ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਰੀਰ ਵੀ ਤੰਦਰੁਸਤ ਰਹੇਗਾ, ਤੁਹਾਡਾ ਜੋ ਬਿਮਾਰੀਆਂ 'ਤੇ ਖਰਚਾ ਹੁੰਦਾ ਹੈ, ਉਹ ਵੀ ਬਿਲਕੁਲ ਬੰਦ ਹੋ ਜਾਵੇਗਾ ਅਤੇ ਤੁਸੀਂ ਆਪਣੇ ਪਰਿਵਾਰ ਵਿੱਚ ਖੁਸ਼ੀ-ਖੁਸ਼ੀ ਰਹੋਗੇ। ਸੋ ਦੋਸਤੋ, ਜੇਕਰ ਤੁਹਾਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਪਸੰਦ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।